ਬੋਤਲ ਵਰਗੀ ਨਾਰ ਸੋਹਣੀ ਦੀ ਝਾਂਜਰ ਨੂੰ ਛਣਕਾਵੇ, ਬਈ ਅੰਬਰ ਨੱਚੇ ਤਾਰਾ ਨੱਚੇ, ਬੱਲੇ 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 ਬੱਲੇ, ਬਈ ਅੰਬਰ ਨੱਚੇ ਤਾਰਾ ਨੱਚੇ, ਨੈਣ ਜਦੋਂ ਮਟਕਾਵੇ, ਬਈ ਲੰਬਾ ਲੰਬਾ ਲਹਿਰਾ ਲਹਿਰਾ ਪਤਲਾ ਲੱਕ ਹਿਲਾਵੇ, ਆ ਕੇ ਸੁਣ ਮਾਹੀਆ ਹੀਰ ਬੋਲੀਆਂ ਪਾਵੇ, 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 ਆ ਕੇ ਸੁਣ ਮਾਹੀਆ। ਬੋਲੀ ਪਾਈਏ ਤਾਂ ਕਰੀਏ ਨਾ ਇੱਕ ਮਿਕਣੀ, ਬੋਲੀ ਮਾਰੀਏ ਛੜੇ ਦੀ ਹਿੱਕ ਵਿੱਚ ਨੀ, ਬੋਲੀ ਮਾਰੀਏ ਛੜੇ ਦੀ ਹਿੱਕ ਵਿੱਚ ਨੀ, ਬੋਲੀ ਮਾਰੀਏ ਛੜੇ ਦੀ ਹਿੱਕ ਵਿੱਚ ਨੀ, ਬੋਲੀ ਮਾਰੀਏ ਛੜੇ ਦੀ ਹਿੱਕ ਵਿੱਚ ਨੀ।
ਕਦੇ ਨਾ ਖਾਧੇ ਤੇਰੇ ਖੱਟੇ ਮਿੱਠੇ ਜਾਮ ਨੂੰ, ਕਦੇ ਨਾ ਖਾਧੇ ਤੇਰੇ ਰਸ ਪੇੜੇ।
ਤੂੰਬਾ ਵੱਜਦਾ ਜ਼ਾਲਮਾਂ ਵਿੱਚ ਵੇੜੇ,
ਤੂੰਬਾ ਵੱਜਦਾ ਜ਼ਾਲਮਾਂ ਵਿੱਚ ਵੇੜੇ, ਤੂੰਬਾ ਵੱਜਦਾ ਜ਼ਾਲਮਾਂ ਵਿੱਚ ਵੇੜੇ, ਤੂੰਬਾ।
ਅੰਬ ਦੀ ਟਹਿਣੀ ਤੋਤਾ ਬੈਠਾ, ਅੰਬ ਦੀ ਟਹਿਣੀ ਤੋਤਾ ਬੈਠਾ, ਤੋਤਾ ਅੰਬ ਪਕਾਣਾ ਦੇਵੇ ਸੋਹਣੀ ਭਾਬੋ ਨੂੰ, ਦਿਓਰ ਵਸਾਨਾ ਦੇਵੇ ਸੋਹਣੀ ਭਾਬੋ ਨੂੰ, ਦਿਓਰ ਵਸਾਨਾ ਦੇਵੇ ਸੋਹਣੀ।
ਖਿਚੜੀ ਚ ਵੇ ਲੂਣ ਭੁੱਲ ਗਈ, ਮੈਂ ਕਿਹਾ ਖਿਚੜੀ ਚ ਵੇ ਲੂਣ ਭੁੱਲ ਗਈ, ਮੈਂ ਕਿਹਾ ਮਾਰੀ ਨਾ ਲੂਣ ਭੁੱਲ ਗਈ, ਮੈਂ ਕਿਹਾ ਮਾਰੀ ਨਾ ਲੂਣ ਭੁੱਲ ਗਈ। ਜੇ ਤੂੰ ਮਾਰਿਆ ਡੰਡਾ ਵੇ, ਮੈਂ ਕਰ ਜੂੰ ਤੈਨੂੰ ਰੰਡਾ ਵੇ, ਲੂਣ ਭੁੱਲ ਗਈ, ਮੈਂ ਕਿਹਾ ਖਿਚੜੀ ਚ ਵੇ ਲੂਣ ਭੁੱਲ ਗਈ, ਮੈਂ ਕਿਹਾ ਖਿਚੜੀ ਚ ਵੇ ਲੂਣ ਭੁੱਲ ਗਈ। ਜੇ ਤੂੰ ਮਾਰਿਆ ਠਾਪਾ ਵੇ, ਮੈਂ ਕੰਧ ਚ ਕਰੂੰ ਸਿਆਪਾ ਵੇ, ਲੂਣ ਭੁੱਲ ਗਈ, ਮੈਂ ਕਿਹਾ ਖਿਚੜੀ ਚ ਵੇ ਲੂਣ ਭੁੱਲ ਗਈ, ਮੈਂ ਕਿਹਾ ਖਿਚੜੀ ਚ ਵੇ ਲੂਣ ਭੁੱਲ ਗਈ। ਮੈਂ ਜੇ ਤੂੰ ਮਾਰੀ ਕੜਛੀ ਵੇ, ਮੈਂ ਮੱਛੀ ਵਾਂਗੂ ਲੂਣ ਭੁੱਲ ਗਈ, ਖਿਚੜੀ ਚ ਵੇ ਲੂਣ ਭੁੱਲ ਗਈ, ਮੈਂ ਕਿਹਾ ਮਾਰੀ ਨਾ ਲੂਣ ਭੁੱਲ ਗਈ, ਮੈਂ ਕਿਹਾ ਮਾਰੀ ਨਾ ਲੂਣ ਭੁੱਲ ਗਈ, ਖਿਚੜੀ ਚ ਵੇ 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 ਲੂਣ ਭੁੱਲ ਗਈ।
ਤੜਫੀ ਵੇ,
ਹੋਈ ਕੁੜੀਓ ਨੀ ਮੈਂ ਅੱਜ
ਘਰ ਵਾਰਨ, ਹੋਈ ਕੁੜੀਓ ਨੀ ਮੈਂ ਅੱਜ ਘਰ ਵਾਰਨ, ਹੋਈ ਕੁੜੀਓ ਨੀ ਮੈਂ ਅੱਜ
ਘਰ ਵਾਰਨ, ਹੋਈ ਕੁੜੀਓ ਨੀ ਮੈਂ।
ਪਾਉਣੇ ਤਾਂ ਪਾਲੋ ਫਿਰ ਬਸ ਕਰਾਂਗੇ।
ਬਸ ਕਰੋ ਸਮਾਪਤ। ਚੱਲ ਠੀਕ ਹੈ ਫਿਰ। ਹਾਂ ਹਾਂ ਚਲੋ।